ਕਾਲਜਾ ਇੱਕ ਕਹਿੰਦੇ ਨਾ ਰੁੱਗ ਭਰਿਆ ਗਿਆ, ਉਹ ਵਾਲੇ ਹਾਲਾਤ ਹੋ ਗਏ ਆ। ਉਹਦੇ ਅੰਦਰ ਬੜਾ ਕੁਝ ਸੀ, ਕੁਝ ਕੁ ਉਹਨੇ ਕੱਢਣ ਦੀ ਕੋਸ਼ਿਸ਼ ਕੀਤੀ, ਸੱਚ ਬੋਲਿਆ, ਸੰਗਤਾਂ ਅੱਗੇ ਰੱਖਿਆ, ਪਰ ਖਿਤਾਬ ਕੀ ਮਿਲਿਆ? ਸਰਕਾਰੀ ਟੌਟ, ਦੱਲਾ, ਜੇ ਵੋ, ਏਜੰਸੀਆਂ ਦਾ ਵਿਕਾਊ, ਜੇ ਵੋ। ਸੱਚ ਬੋਲਣ ਵਾਲੇ ਨੂੰ ਜਾਂ ਤਾਂ ਗੋਲੀਆਂ ਦੇ ਨਾਲ ਛੱਲੀ ਕਰ ਦਿੱਤਾ ਜਾਂਦਾ ਆ, ਜਾਂ ਐਕਸੀਡੈਂਟ ਬਣਾ ਦਿੱਤੇ ਜਾਂਦੇ ਆ, ਜਾਂ ਖਾਣੇ ਦੇ ਵਿੱਚ ਜ਼ਹਿਰ ਬਣਾ ਦਿੱਤਾ ਜਾਂਦਾ ਆ। ਸਿੱਖੀ ਦੇ ਇਸ ਚੋਲੇ ਦੇ ਵਿੱਚ, ਸਿੱਖੀ ਦੇ ਬਾਣੇ ਦੇ ਵਿੱਚ, ਅਸਲ ਦੇ ਵਿੱਚ ਜਿਹੜੇ ਡੋਗਰਿਆਂ ਦੀ ਔਲਾਦ, ਪੂਹਲੇ ਦੀ ਔਲਾਦ, ਉਹ ਸਾਡੀ ਸਿੱਖੀ ਦੇ ਵਿੱਚ ਵੀ ਆ ਜਾਗੇ। ਅੱਜ ਦੇ ਨਹੀਂ ਆ, ਇਹ ਗੁਰੂ ਕਲਗੀਧਰ ਪਿਤਾ ਦੇ ਸਮੇਂ ਦੇ, ਗੁਰੂ ਨਾਨਕ ਸਾਹਿਬ ਦੇ ਸਮੇਂ ਦੇ ਆ ਤੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਆ, ਧਿਆਨ ਸਿੰਘ ਡੋਗਰੇ ਵਰਗੇ, ਜਿਨ੍ਹਾਂ ਨੂੰ ਸੱਚ ਬੋਲਣ ਵਾਲੇ ਚੁੱਭਦੇ ਆ, ਪਿੱਠ ਤੇ ਵਾਰ ਕਾਇਰ ਕਰਦੇ ਆ। ਮਰਦ ਜਿਹੜੇ ਆ ਹਮੇਸ਼ਾ ਛਾਤੀ ਦੇ ਨਾਲ ਟੱਕਰ ਲੈਂਦੇ ਆ, ਸਿੱਧਾ ਆਹਮਣੇ ਸਾਹਮਣੇ ਟੱਕਰਦੇ ਆ, ਤੇ ਪਿੱਠ ਤੇ ਵਾਰ ਕਾਇਰ ਤੇ ਡਰਪੋਕ ਤੇ ਨਖਿੱਧ ਬੰਦਾ ਡਿੱਗੇ ਹੋਏ ਕਿਰਦਾਰ ਵਾਲਾ ਕਰਦਾ ਆ। ਹਵਾ ਵੇਖ ਕੇ ਉਧਰ ਨੂੰ ਹੋ ਜੇ, ਜੇ ਤੇ ਬੰਦੇ ਨੂੰ ਅੱਗੇ ਲਾਉਂਦੇ ਆਪਾਂ, ਉਦੋਂ ਉਹਨੂੰ ਬਹੁਤ ਹੱਲਾਸ਼ੇਰੀਆਂ ਦਿੰਦੇ ਆ, ਖਿੱਚਦੇ ਤੇਰੇ ਨਾਲ ਆ, ਐਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ। ਤੇ ਜਦੋਂ ਉਹਦੀ ਚੜ੍ਹਾਈ ਹੁੰਦੀ, ਪਹਿਲਾਂ ਤਾਂ ਉਹਦੇ ਬੋਲਬਾਲਾ ਗੱਜ ਕੇ ਕਹਿੰਦੇ ਆ ਵੀ ਤੇਰੇ ਨਾਲ ਆ। ਜਦੋਂ ਉਹਦੇ ਤੇ ਮੁਸੀਬਤ ਹੁੰਦੀ ਆ, ਸਾਰੇ ਤੋਂ ਪਹਿਲਾਂ, ਸਭ ਤੋਂ ਪਹਿਲਾਂ ਮੈਦਾਨ ਛੱਡ ਕੇ ਆਪ ਹੀ ਭੱਜ ਜਾਂਦੇ ਹੋ। ਤੁਸੀਂ ਸੋਸ਼ਲ ਮੀਡੀਆ ਦੀ ਇਹ ਗਹਿ ਗੱਚ ਗੰਦੀ ਲੜਾਈ ਤੋਂ ਸਾਨੂੰ ਡਰਾ ਲੋਗੇ? ਤੁਹਾਨੂੰ ਕੀ ਲੱਗਦਾ ਇਹ ਭੈੜੀਆਂ ਜਿਹੜੀਆਂ ਫੋਟੋਆਂ ਐਡਿਟ ਕਰ ਕਰਕੇ ਤੁਸੀਂ ਸਾਨੂੰ ਦਬਾ ਲੋਗੇ, ਤੁਸੀਂ ਸਾਨੂੰ ਡਰਾ ਲੋਗੇ? ਹਰਗਿਜ਼ ਨਹੀਂ। ਸੋ ਭਾਈ ਗੁਰਪ੍ਰੀਤ ਸਿੰਘ ਜੀ ਹਰੀਨੋ, ਹਰੀਨੋ ਕਰਕੇ ਜ਼ਿਆਦਾ ਮਸ਼ਹੂਰ ਸੀ। ਸਾਡੇ ਕੋਲੋਂ ਲਫ਼ਜ਼ ਨਹੀਂ ਹੈਗੇ, ਕਿਉਂਕਿ ਅੰਤਲੇ ਸਮੇਂ ਜਦੋਂ ਕਤਲ ਤੋਂ ਲਗਭਗ ਅੰਤਲੇ ਸਾਰੇ ਸਮੇਂ ਮਤਲਬ ਆਪਣੇ ਨਾਲ ਉਹ ਬੀਤਿਆ, ਇਕੱਠੇ ਰਹੇ, ਇਕੱਠੇ ਗੱਲਾਂ ਬਾਤਾਂ ਕੀਤੀਆਂ। ਸੋ ਆਪਣੇ ਕੋਲ ਕੋਈ ਲਫ਼ਜ਼ ਨਹੀਂ ਹੈਗੇ ਬੋਲਣ ਲਈ। ਜਿੰਨਾ ਕਾਲਜਾ ਇੱਕ ਕਹਿੰਦੇ ਨਾ ਰੁੱਗ ਭਰਿਆ ਗਿਆ, ਉਹ ਵਾਲੇ ਹਾਲਾਤ ਹੋ ਗਏ ਆ। ਉਹਦੇ ਅੰਦਰ ਬੜਾ ਕੁਝ ਸੀ, ਕੁਝ ਕੁ ਉਹਨੇ ਕੱਢਣ ਦੀ ਕੋਸ਼ਿਸ਼ ਕੀਤੀ, ਸੱਚ ਬੋਲਿਆ, ਸੰਗਤਾਂ ਅੱਗੇ ਰੱਖਿਆ, ਪਰ ਖਿਤਾਬ ਕੀ ਮਿਲਿਆ? ਸਰਕਾਰੀ ਟੌਟ, ਦੱਲਾ, ਜੇ ਵੋ, ਏਜੰਸੀਆਂ ਦਾ ਵਿਕਾਊ, ਜੇ ਵੋ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਪਰ ਇੱਥੇ ਸੱਚ ਬੋਲਣ ਵਾਲੇ ਨੂੰ ਜਾਂ ਤਾਂ ਗੋਲੀਆਂ ਦੇ ਨਾਲ ਛੱਲੀ ਕਰ ਦਿੱਤਾ ਜਾਂਦਾ ਆ, ਜਾਂ ਐਕਸੀਡੈਂਟ ਬਣਾ ਦਿੱਤੇ ਜਾਂਦੇ ਆ, ਜਾਂ ਖਾਣੇ ਦੇ ਵਿੱਚ ਜ਼ਹਿਰ ਬਣਾ ਦਿੱਤਾ ਜਾਂਦਾ ਆ। ਸੋ ਜੇ ਰਾਵਣ ਦੀ ਵੀ ਜੇ ਲੰਕਾ ਕਿਤੇ ਨਾ ਕਿਤੇ ਗਰਕ ਹੋਈ ਤੇ ਤਿੰਨੋਂ ਲੋਕਾਂ ਦਾ ਰਾਜਾ ਸੀ, ਕਿੰਨਾ ਗਿਆਨ ਸੀ, ਕਿੰਨਾ ਵੱਡਾ ਗਿਆਨੀ ਸੀ, ਪਰ ਉਹਦੇ ਰਾਜ ਭਾਗ ਦੇ ਵਿੱਚ ਉਹਦੀ ਸਲਤਨਤ ਇੱਕ ਵੱਖਰੀ ਸੀ, ਪੂਰੀ ਬਰਾਬਰਟੀ ਟੱਕਰ ਦੇਣ ਵਾਲਾ, ਬੰਦਗੀ ਦੇ ਨਾਲ ਭਰਪੂਰ ਗਿਆਨੀ, ਪਰ ਉਹਦਾ ਰਾਜ ਭਾਗ ਤਬਾਹ ਕਰਨ ਵਾਲਾ ਵਿਭੀਸ਼ਣ, ਉਹਦਾ ਭਰਾਤਾ। ਇਸ ਤਰੀਕੇ ਦੇ ਨਾਲ ਸਿੱਖੀ ਦੇ ਇਸ ਚੋਲੇ ਦੇ ਵਿੱਚ, ਸਿੱਖੀ ਦੇ ਬਾਣੇ ਦੇ ਵਿੱਚ, ਅਸਲ ਦੇ ਵਿੱਚ ਜਿਹੜੇ ਡੋਗਰਿਆਂ ਦੀ ਔਲਾਦ, ਪੂਹਲੇ ਦੀ ਔਲਾਦ, ਉਹ ਸਾਡੀ ਸਿੱਖੀ ਦੇ ਵਿੱਚ ਵੀ ਆ ਜਾਗੇ। ਅੱਜ ਦੇ ਨਹੀਂ ਆ, ਇਹ ਗੁਰੂ ਕਲਗੀਧਰ ਪਿਤਾ ਦੇ ਸਮੇਂ ਦੇ, ਗੁਰੂ ਨਾਨਕ ਸਾਹਿਬ ਦੇ ਸਮੇਂ ਦੇ ਆ ਤੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਆ, ਧਿਆਨ ਸਿੰਘ ਡੋਗਰੇ ਵਰਗੇ, ਜਿਨ੍ਹਾਂ ਨੂੰ ਸੱਚ ਬੋਲਣ ਵਾਲੇ ਚੁੱਭਦੇ ਆ, ਸੰਗਤਾਂ ਅੱਗੇ ਸੱਚ ਰੱਖਣ ਵਾਲੇ ਚੁੱਭਦੇ ਆ। ਜੇ ਤੁਸੀਂ ਸ਼ਰੇਆਮ ਟੱਕਰ ਕੇ ਤੁਸੀਂ ਸਵਾਲਾਂ ਦੇ ਜਵਾਬ ਨਹੀਂ ਉਹਦੇ ਦੇ ਸਕੇ, ਤੇ ਇਹਨੂੰ ਪਿੱਠ ਤੇ ਵਾਰ ਕਰਨਾ ਕਹਿੰਦੇ ਆ। ਪਿੱਠ ਤੇ ਵਾਰ ਕਾਇਰ ਕਰਦੇ ਆ। ਮਰਦ ਜਿਹੜੇ ਆ ਹਮੇਸ਼ਾ ਛਾਤੀ ਦੇ ਨਾਲ ਟੱਕਰ ਲੈਂਦੇ ਆ, ਸਿੱਧਾ ਆਹਮਣੇ ਸਾਹਮਣੇ ਟੱਕਰਦੇ ਆ। ਤੇ ਪਿੱਠ ਤੇ ਵਾਰ ਕਾਇਰ ਤੇ ਡਰਪੋਕ ਤੇ ਨਖਿੱਧ ਬੰਦਾ ਡਿੱਗੇ ਹੋਏ ਕਿਰਦਾਰ ਵਾਲਾ ਕਰਦਾ ਆ। ਤੇ ਤੁਸੀਂ ਪਿੱਠ ਤੇ ਵਾਰ ਕਰਕੇ ਤੁਸੀਂ ਇਹ ਸਾਬਤ ਕਰ ਦਿੱਤਾ ਆ, ਤੁਸੀਂ ਸਿਰੇ ਦੇ ਡਰਪੋਕ, ਨਖਿੱਧ, ਨੀਵੇਂ ਕਿਰਦਾਰ ਦੇ, ਨੀਵੇਂ ਦਰਜੇ ਤੇ ਬੇਹੱਦ ਬੇਗੈਰਤ ਲੋਕ ਹੋ ਤੁਸੀਂ। ਤੁਹਾਡੇ 'ਚ ਸਿੱਖੀ ਦਾ ਇੱਕ ਵੀ ਕਿਣਕਾ ਮਾਤਰ ਨਹੀਂ ਹੈਗਾ। ਤੁਸੀਂ ਆਪਣੇ ਆਪ ਨੂੰ ਭਾਵੇਂ ਜਿੰਨਾ ਮਰਜ਼ੀ ਚਾਹੇ ਬਲੀ ਸਮਝ ਲਓ, ਜਿੱਡੀ ਵੱਡੀ ਰਾਜ ਭਾਗ ਤਾਕਤ ਦੇ ਵਿੱਚ ਆ ਜਾਓ, ਪਰ ਤੁਹਾਡੇ ਅੰਦਰ ਦਾ ਲੱਭ, ਲੋਭ, ਅਹੰਕਾਰ, ਤ੍ਰਿਸ਼ਨਾ, ਸਾਰਾ ਕੁਝ ਹੀ, ਪੰਜੇ ਦੇ ਪੰਜੇ ਹੀ ਦੁਸ਼ਮਣ ਜਿਹੜੇ ਇਨਸਾਨ ਦੇ ਵੱਡੇ ਦੁਸ਼ਮਣ ਆ, ਉਹ ਸਾਰੇ ਦੇ ਸਾਰੇ ਤੁਹਾਡੇ ਨਾਲ ਜਿਹੜੇ ਚਿੰਬੜੇ ਆ। ਜਿੰਨਾ ਤੱਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੱਗੇ ਜਿਹੜਾ ਸਿਰ ਨੀਵਾਂ ਕਰਕੇ ਨਹੀਂ ਆਉਂਦਾ, ਉਹਨੂੰ ਫਿਰ ਇੱਥੋਂ ਵੀ ਮੂੰਹ ਉਹਦਾ ਕਾਲਾ ਹੁੰਦਾ ਆ, ਦਰਗਾਹ 'ਚ ਵੀ ਮੂੰਹ ਕਾਲਾ ਹੁੰਦਾ ਵਾ। ਜੇ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀਆਂ ਦੇ ਵਿੱਚ ਖੜ ਖੜ ਕੇ ਪੰਥ ਦੇ ਨਾਲ ਝੂਠ ਬੋਲਿਆ, ਕਿੰਨੀਆਂ ਕੁਤਾਹੀਆਂ ਕੀਤੀਆਂ, ਬੇਦਾਗ ਜਿਹੜੇ ਕਸੂਰ ਨੌਜਵਾਨਾਂ ਦੇ ਨਾਲ ਕਿੰਨਾ ਕੁਝ ਤੁਸੀਂ ਮਾੜਾ ਹਸ਼ਰ ਕੀਤਾ ਤੇ ਜ਼ਿੰਦਗੀਆਂ ਬਰਬਾਦ ਹੋਈਆਂ, ਉਹ ਸਾਰਾ ਕੁਝ ਸਾਰਾ ਸਾਡੇ ਸਾਹਮਣੇ ਹੀ ਆ। ਹੁਣ ਮੈਨੂੰ ਨਹੀਂ ਲੱਗਦਾ ਕਿ ਕਿਸੇ ਦੇ ਅੱਗੇ ਕੋਈ ਨਾ ਕੋਈ ਲੁਕ ਛਿਪ ਕੇ ਕੰਮ ਰਹਿ ਗਿਆ ਆ। ਉਹ ਤੇ ਸਾਡੀ ਮਨ ਦਾ ਹੀ ਸਿਸਟਮ ਇਦਾਂ ਦਾ ਹੋ ਗਿਆ ਸਾਡੇ ਲੋਕਾਂ ਦਾ ਵੀ ਜਿਹੜਾ ਪੱਲੜਾ ਭਾਰੀ ਹੁੰਦਾ ਆ, ਤੱਕੜੀ ਹੁੰਦੀ ਹੈ ਨਾ, ਜਿਸ ਪਾਸੇ ਭਾਰ ਜ਼ਿਆਦਾ ਹੁੰਦਾ ਵਾ ਉਸੇ ਪਾਸੇ ਹੀ ਜ਼ਿਆਦਾ ਠਾਣ ਜਾਂਦੀ ਆ। ਪਰ ਇਹ ਵੇਖੋ, ਜਿਹੜਾ ਆਪਾਂ ਇਸ ਭਾਰੇਪਣ ਦੇ ਵਹਾਅ ਦੇ ਵਿੱਚ ਤਾਕਤ ਦੇ ਵਹਾਅ ਦੇ ਵਿੱਚ ਢਹਿ ਪਏ ਆ ਵੀ ਜਿਹਦਾ ਰਾਜ ਭਾਗ, ਜਿਹਨੂੰ ਤਾਕਤ ਮਿਲ ਗਈ ਉਧਰ ਨੂੰ ਹੋ ਜਾਓ, ਹਵਾ ਵੇਖ ਕੇ ਉਧਰ ਨੂੰ ਹੋ ਜੇ। ਜੇ ਤੇ ਬੰਦੇ ਨੂੰ ਅੱਗੇ ਲਾਉਂਦੇ ਆਪਾਂ, ਉਦੋਂ ਉਹਨੂੰ ਬਹੁਤ ਹੱਲਾਸ਼ੇਰੀਆਂ ਦਿੰਦੇ ਆ, ਖਿੱਚਦੇ ਤੇਰੇ ਨਾਲ ਆ, ਐਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ। ਤੇ ਜਦੋਂ ਉਹਦੀ ਚੜ੍ਹਾਈ ਹੁੰਦੀ, ਪਹਿਲਾਂ ਤੇ ਉਹਦੇ ਬੋਲਬਾਲਾ ਗੱਜ ਕੇ ਕਹਿੰਦੇ ਆ ਵੀ ਤੇਰੇ ਨਾਲ ਆ। ਜਦੋਂ ਉਹਦੇ ਤੇ ਮੁਸੀਬਤ ਹੁੰਦੀ ਆ, ਸਾਰੇ ਤੋਂ ਪਹਿਲਾਂ, ਸਭ ਤੋਂ ਪਹਿਲਾਂ ਮੈਦਾਨ ਛੱਡ ਕੇ ਆਪ ਹੀ ਭੱਜ ਜਾਂਦੇ ਹੋ। ਮੈਂ ਇਹ ਗੱਲ ਕਹਿਣਾ ਵੀ ਤੁਹਾਡੇ ਕੋਲ ਹੈ ਕੀ ਆ, ਕੀ ਕਰਤੂਤ ਆ ਤੁਹਾਡੇ ਕੋਲ? ਤੁਹਾਡੇ ਕੋਲ ਮੈਂ ਦੱਸਣਾ ਕੀ ਕਰਤੂਤਾਂ ਤੁਹਾਡੇ ਕੋਲ। ਕਰਤੂਤ ਵਾ ਸੋਸ਼ਲ ਮੀਡੀਆ ਤੇ ਤੁਸੀਂ ਸਾਹਮਣੇ ਆਪਣੀ ਡਿਫੈਂਸ ਲਈ ਲੜ ਨਹੀਂ ਸਕਦੇ, ਆਹਮਣੇ ਸਾਹਮਣੇ ਟੱਕਰ ਨਹੀਂ ਦੇ ਸਕਦੇ, ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ। ਤੁਹਾਡੇ ਕੋਲ ਕੀ ਆ ਕਰਤੂਤ? ਤੁਹਾਡੇ ਕੋਲ ਕਰਤੂਤ ਹੈਗੀ ਸੋਸ਼ਲ ਮੀਡੀਆ ਤੇ ਬਦਨਾਮ ਕਰਨਾ, ਸੋਸ਼ਲ ਮੀਡੀਆ ਤੇ ਭੰਡੀ ਪ੍ਰਚਾਰ ਕਰਨਾ, ਇੱਕ ਦੂਜੇ ਨੂੰ ਨੀਵਾਂ ਦਿਖਾਉਣਾ, ਕਿਸੇ ਦੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਚੁੱਕ ਚੁੱਕ ਕੇ ਉਹਨਾਂ ਨੂੰ ਐਡਿਟ ਕਰ ਕਰਕੇ ਉਹਨੂੰ ਸੋਸ਼ਲ ਮੀਡੀਆ ਤੇ ਪਾਉਣਾ। ਤੁਹਾਡੀ ਕਰਤੂਤ ਕੀ ਆ? ਤੁਹਾਡੀ ਕਰਤੂਤ ਆ ਜਿਹੜਾ ਕੌਮ ਤੇ ਪੰਥ ਦੇ ਲਈ ਸੰਘਰਸ਼ ਲੜਦਾ, ਸੱਚ ਬੋਲਦਾ, ਸਿੱਖੀ ਦੇ ਬਾਣੀ ਤੇ ਬਾਣੇ ਦਾ ਧਾਰਨੀ ਹੋਵੇ, ਤੁਸੀਂ ਉਹਨਾਂ ਨੂੰ ਦੱਲੇ, ਦਲਾਲ, ਸਰਕਾਰੀ ਟੋਟ, ਸਿਰੇ ਦੇ ਮਾੜੇ ਤੋਂ ਮਾੜਾ ਨੀਵੇਂ ਦਰਜੇ ਦੇ ਤੁਸੀਂ ਉਹਨੂੰ ਬੋਲ ਬੋਲਦੇ ਹੋ। ਇਹ ਕਰਤੂਤ ਆ ਤੁਹਾਡੀ। ਤੁਹਾਡੀ ਕਰਤੂਤ ਆ ਮਾਵਾਂ ਭੈਣਾਂ ਨੂੰ ਗੰਦੀਆਂ ਗਾਲਾਂ ਕੱਢਦੇ ਹੋ ਤੁਸੀਂ। ਆਪਣੇ ਆਪ ਨੂੰ ਤੁਸੀਂ ਗੁਰੂ ਦੇ ਸਿੱਖ ਕਹਾਉਂਦੇ ਹੋ, ਪਰ ਤੁਹਾਡੇ ਅੰਦਰ ਇੰਨੀ ਗੰਦਗੀ ਭਰੀ ਪਈ ਆ। ਤੁਸੀਂ ਮਤਲਬ ਨੌਜਵਾਨਾਂ ਨੂੰ, ਜਿਹੜੇ ਸਿਰ ਕੱਢਵੇਂ ਨੌਜਵਾਨ, ਉਹਨਾਂ ਨੂੰ ਤੁਸੀਂ ਵਰਤਦੇ ਹੋ ਸਿੱਖੀ ਦੇ ਨਾਮ ਦੇ ਉੱਤੇ ਵਰਤ ਕੇ ਬਾਅਦ ਵਿੱਚ ਉਹਨਾਂ ਨੂੰ ਤੁਸੀਂ ਗਦਾਰ ਘੋਸ਼ਿਤ ਕਰਦੇ ਹੋ ਕੌਮ ਦੇ ਵਿੱਚ। ਪਰ ਇਹ ਸਮੇਂ ਨੇ ਦੱਸ ਦੇਣਾ ਆ ਵੀ ਗਦਾਰ ਕੌਣ ਆ ਤੇ ਪੰਥਕ ਕੌਣ ਵਾ। ਬਹੁਤਾ ਸਮਾਂ ਨਹੀਂ ਇੱਥੇ ਟਿਕਦਾ ਹੁੰਦਾ। ਤੇ ਝੂਠ ਆ ਨਾ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕੋਏ। ਜਿਵੇਂ ਸੰਨ੍ਹ ਲੱਗਣ ਦੇ ਉੱਤੇ ਚੋਰ ਕਾਬੂ ਹੁੰਦਾ ਆ ਤੇ ਚੋਰ ਨੂੰ ਸਜ਼ਾ ਮਿਲਦੀ ਆ। ਪਰ ਇਹ ਵੇਖਿਓ, ਇੱਥੇ ਬੇਸ਼ੱਕ ਤੁਹਾਡੇ ਸਰਕਾਰਾਂ ਨਾਲ ਹੱਥ ਰਲ ਕੇ ਤੁਸੀਂ ਇਹਨਾਂ ਕੋਰਟਾਂ ਕਚਹਿਰੀਆਂ ਤੇ ਬਚ ਜਾਓਗੇ, ਪਰ ਜਿਹੜਾ ਉਹ ਧਰਮਰਾਜ ਤੇ ਗੁਰੂ ਪਾਤਸ਼ਾਹ ਜੀ ਦੀ ਜਿਹੜੀ ਕਚਹਿਰੀ ਆ, ਉਹ ਸੱਚਖੰਡ ਵਾ, ਉਹਦੇ ਵਿੱਚ ਨਿਆਂ ਹੋਣਾ ਹੀ ਹੋਣਾ ਵਾ। ਉਹਦੇ ਵਿੱਚ ਕਿਸੇ ਦੀ ਸਿਫਾਰਸ਼ ਨਹੀਂ ਚੱਲਣੀ, ਉਹਦੇ ਵਿੱਚ ਕੋਈ ਜੱਜ ਨਹੀਂ ਤੁਹਾਡੀ ਸਿਫਾਰਸ਼ ਚੱਲੇਗਾ, ਕੋਈ ਅਫਸਰ ਨੇ ਸਿਫਾਰਸ਼ ਨਹੀਂ ਕਰਨੀ, ਕਿਸੇ ਲੀਡਰ ਨੇ ਸਿਫਾਰਸ਼ ਨਹੀਂ ਕਰਨੀ। ਤੁਹਾਡੇ ਮਾਂ ਭੈਣ, ਮਾਂ ਬੱਚੇ ਕੋਈ ਨਹੀਂ ਤੁਹਾਡੀ ਬਾਂਹ ਨਹੀਂ ਫੜਨੀ। ਉੱਥੇ ਤੁਹਾਡੇ ਮੂੰਹ ਕਾਲੇ ਦੋਜ਼ਖ ਚਾਲਿਆ, ਉੱਥੇ ਸੱਚੇ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਜਮਾਲਿਆ, ਥਾਉ ਨਾ ਪਾਇਨ ਕੂੜਿਆਰ, ਮੂੰਹ ਕਾਲੇ ਦੋਜ਼ਖ ਚਾਲਿਆ। ਸੋ ਸਿੱਖੀ ਦਾ ਜਿਹੜਾ ਬੋਲਬਾਲਾ ਹੈ ਨਾ, ਘੱਟੋ ਘੱਟ ਜੇ ਤੁਸੀਂ ਕੁਝ ਨਹੀਂ ਨਾ ਕਰ ਸਕਦੇ, ਜੇ ਤੁਸੀਂ ਕੁਝ ਨਹੀਂ ਕਰਨੇ, ਕਿਸੇ ਦੇ ਭੰਡੋ ਨਾ, ਕੌਮ ਨੂੰ ਗੁੰਮਰਾਹ ਨਾ ਕਰੋ। ਕੌਮ ਨੂੰ ਵਰਤ ਕੇ, ਗੁਰੂ ਗ੍ਰੰਥ ਸਾਹਿਬ ਨੂੰ, ਪੰਥ ਨੂੰ ਵਰਤ ਕੇ ਪੰਥ ਦਾ ਸਹਾਰਾ ਨਾ ਲਓ ਤੇ ਕੌਮ ਨੂੰ ਗਲਤ ਰਸਤੇ ਨਾ ਤੋਰੋ। ਪੰਥ ਵਿਸ਼ਾਲ ਆ, ਪੰਥ ਆਪਣੇ ਆਪ ਦੇ ਇੱਕ ਬ੍ਰਹਿਮੰਡ ਦਾ ਰਾਜਾ ਆ। ਪੰਥ ਆਪਣੇ ਆਪ ਦੇ ਵਿੱਚ ਬ੍ਰਹਿਮੰਡ ਦੇ ਵਿੱਚ ਰਾਜ ਕਰਨ ਵਾਲਾ ਇੱਕ ਤਖਤ ਆ। ਤੁਸੀਂ ਸ੍ਰੀ ਅਕਾਲ ਤਖਤ ਦੇ ਨਾਲ, ਸ਼੍ਰੀ ਸਿਧਾਂਤ ਦੇ ਨਾਲ ਨਾ ਟੱਕਰ ਲਓ, ਨਾ ਸਿਧਾਂਤ ਨੂੰ ਤੁਸੀਂ ਖੇਰੂ ਲਾਓ। ਤੁਸੀਂ ਕੌਮ ਦਾ ਮਾੜਾ ਮੋਟਾ ਡਰ ਖਾਓ, ਉਹ ਗੁਰੂ ਦਾ ਡਰ ਭੈ ਖਾਓ। ਤੁਸੀਂ ਮਾਵਾਂ ਦੀਆਂ ਕੁੱਖਾਂ ਹੌਲੀਆਂ ਕਰ ਦਿੱਤੀਆਂ। ਬੁੱਢੇ ਬਾਰੇ ਜਿਹੜੀਆਂ ਮਾਵਾਂ ਨੇ ਆਪਣੇ ਪੁੱਤਾਂ ਦਾ ਨਿੱਘ ਮੰਨਣਾ ਸੀ, ਆਪਣੇ ਪੁੱਤਾਂ ਦਾ ਸੁੱਖ ਭਾਗ ਮੰਨਣਾ ਸੀ, ਖੁਸ਼ੀਆਂ ਖੇੜੇ ਬੱਚਿਆਂ ਨੂੰ ਪੋਤਿਆਂ ਨੂੰ ਖਿਡਾਉਣਾ ਸੀ, ਜਿਹੜੀਆਂ ਮਾਵਾਂ ਨੇ ਆਪਣੇ ਪੁੱਤਾਂ ਦੀ ਕਮਾਈ ਦੇ ਸਿਰ ਦੇ ਉੱਤੇ ਬਜ਼ੁਰਗਾਂ ਬੁਢੇਪਾ ਆਪਣਾ ਕੱਢਣਾ ਸੀ, ਤੁਸੀਂ ਉਹਨਾਂ ਮਾਵਾਂ ਦੀਆਂ ਕੁੱਖਾਂ ਹੌਲੀਆਂ ਕੀਤੀਆਂ ਆ। ਇਹ ਤੁਹਾਨੂੰ ਮਾਵਾਂ ਦੀਆਂ, ਲੱਖਾਂ ਮਾਵਾਂ ਦੀਆਂ ਹਾਏ ਲੱਗਣਗੀਆਂ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਮੈਂ ਕਹਿੰਦਾ, ਜਿੰਨਾ ਪਾਪੀਆਂ ਨੇ, ਚਾਹੇ ਕੋਈ ਵੀ ਹੋਵੇ, ਵੱਡੇ ਤੋਂ ਵੱਡੀ ਤਾਕਤ ਹੋਵੇ, ਗੁਰਪ੍ਰੀਤ ਸਿੰਘ ਹਰੀਨੋ ਦੀ ਪਿੱਠ 'ਚ ਛੁਰਾ ਮਾਰਿਆ ਵਾ, ਉਹ ਬਖਸ਼ਿਆ ਨਹੀਂ ਜਾਵੇਗਾ। ਜੇ ਉਹਨੂੰ ਇੱਥੇ ਕੋਰਟਾਂ ਕਚਹਿਰੀਆਂ ਜਾਂ ਕੋਈ ਵੀ ਸਜ਼ਾ ਨਾ ਦੇ ਸਕੀਆਂ, ਉਹਨੂੰ ਰੱਬ ਦੀ ਦਰਗਾਹ ਤੇ ਰੱਬ ਦੀ ਕੋਰਟ ਕਚਹਿਰੀ 'ਚ ਇਹੋ ਜਿਹੀ ਸਜ਼ਾ ਮਿਲੇਗੀ, ਉਹਦੀਆਂ ਪੁਸ਼ਤਾਂ ਪੁਸ਼ਤਾਂ ਉਹਦੀਆਂ ਬਿਲਕਣਗੀਆਂ, ਤਰਲੇ ਲੈਣਗੀਆਂ। ਇਹ ਪੁਸ਼ਤਾਂ ਤੱਕ ਇਹ ਕੰਮ ਕਰੂਗੀ। ਇਤਿਹਾਸ ਗਵਾਹ ਆ, ਜਿਨ੍ਹਾਂ ਜਿਨ੍ਹਾਂ ਨੇ ਵੀ ਸਿੱਖ ਪੰਥ ਤੇ ਸਿੱਖੀ ਦੇ ਬੋਲ ਬਾਲੇ ਰੱਖਣ ਵਾਲੇ ਕੌਮ ਦੇ ਯੋਧਿਆਂ ਦੀ ਪਿੱਠ 'ਚ ਛੁਰਾ ਮਾਰਿਆ, ਉਹਨਾਂ ਦੇ ਅੱਜ ਦੀਵਾ ਜਗਾਉਣ ਵਾਲਾ ਵੀ ਕੋਈ ਨਹੀਂ ਹੋਇਆ। ਠੀਕ ਆ ਜੀ। 1 ਲੱਖ ਪੂਤ 1.25 ਲੱਖ ਨਾਤੀ ਤੇ ਰਾਵਣ ਕਾ ਦੀਆ ਨਾ ਬਾਤੀ। ਭਾਵੇਂ ਰਾਵਣ ਇੰਨਾ ਮਾੜਾ ਨਹੀਂ ਸੀ ਹੈਗਾ, ਪਰ ਗੱਲ ਇਹ ਸੀ ਇੱਕ ਨਿੱਕੀ ਜਿਹੀ ਕੁਤਾਹੀ ਕਹਿ ਲਓ, ਕੁਛ ਕਹਿ ਲਓ, ਉਹਦੇ ਤੇ ਸਮਾਂ ਹੀ ਇਦਾਂ ਦਾ ਹੋ ਜਾਂਦਾ। ਅੱਜ ਜੇ ਸਾਡੇ ਤੇ ਸਮਾਂ ਬਣਿਆ ਨਾ, ਸਾਡੇ ਤੇ ਬਿਪਤਾ ਬਣੀ ਆ, ਬਾਈ ਗੁਰਪ੍ਰੀਤ ਦੇ ਪਰਿਵਾਰ ਤੇ ਬਣੀ ਆ, ਤੇ ਇਹ ਕਿਸੇ ਨੇ ਇੱਥੇ ਬੈਠਾ ਨਹੀਂ ਰਹਿਣਾ। ਤੁਹਾਡਾ ਰਾਜ ਭਾਗ ਹਮੇਸ਼ਾ ਵਾਸਤੇ ਨਹੀਂ ਰਹਿਣਾ, ਤੁਹਾਡੀਆਂ ਲੀਡਰੀਆਂ ਹਮੇਸ਼ਾ ਵਾਸਤੇ ਨਹੀਂ ਰਹਿਣੀਆਂ। ਤੁਸੀਂ ਬਿਲਕੋਗੇ, ਤੁਸੀਂ ਤਰਲੇ ਲਓਗੇ, ਇੱਕ ਸਮਾਂ ਇਦਾਂ ਦਾ ਆਏਗਾ ਤੁਸੀਂ ਕੰਧਾਂ ਨਾਲ ਟੱਕਰਾਂ ਮਾਰੋਗੇ ਤੇ ਪਛਤਾਓਗੇ ਆਪਣੇ ਕੀਤੇ ਹੋਇਆਂ ਨੂੰ। ਪਤਾ ਨਹੀਂ ਕੀ ਕੁਝ ਨਿਕਲਣਾ ਚਾਹੁੰਦਾ ਮੈਂ, ਗੁਰੂ ਦੀ ਹਜ਼ੂਰੀ ਦੇ ਵਿੱਚ ਕੋਈ ਉਹੋ ਜਿਹੇ ਸ਼ਬਦ ਨਹੀਂ ਕੱਢਣਾ ਚਾਹੁੰਦਾ, ਪਰ ਜਿਹੜਾ ਮਨ ਭਰਦਾ ਆ, ਮਨ ਭਰਦਾ ਆ। ਮਾਤਾ ਜੀ ਕਹਿੰਦੇ ਹੁੰਦੇ, ਆਓ ਕਿਹੜੇ ਮੂੰਹ ਉਹਨਾਂ ਦੇ ਨਾਲ ਆਈਏ, ਜਿਹੜੇ ਹੱਸਦੇ ਖੇਡਦੇ ਆਪਾਂ ਇੱਥੇ ਖਾਂਦੇ ਪੀਂਦੇ ਹੁੰਦੇ ਸੀ, ਅੱਜ ਉਹਨੂੰ ਲੱਭੀਦਾ ਲੱਭਦਾ ਹੀ ਨਹੀਂ ਕਿਤੇ। ਉਹ ਰੌਣਕ ਜਿਹੜੀ ਉਹਦੀ ਲੱਭਦੀ ਨਹੀਂ ਆ, ਉਹਦੇ ਹਾਸਾ ਚਿਹਰਾ 24 ਘੰਟੇ ਉਹਦੇ ਮੱਥੇ ਦੇ ਕਦੀ ਆਪਾਂ ਉਹਦੇ ਤੇ ਨਮੋਸ਼ੀ ਵੇਖੀ ਨਹੀਂ ਸੀ, ਪਰ ਉਹਨੂੰ ਬਥੇਰਾ ਕਿਹਾ ਆਪਾਂ, ਉਹ ਇਹਨਾਂ ਡੋਗਰਿਆਂ ਦੇ ਪਾਸੇ ਨਾ, ਇਹਨਾਂ ਦੇ ਜੰਜਾਲ ਦੇ ਵਿੱਚ ਫਸ, ਚੁੱਪ ਕਰਕੇ ਬਹਿ ਜਾ, ਆਪਣੇ ਬਾਲ ਬੱਚੇ ਸਾਂਭ। ਪਰ ਨਹੀਂ, ਉਹ ਕਹਿੰਦਾ ਮਰਨਾ ਤੈਅ ਆ। ਮੈਨੂੰ ਕਹਿੰਦਾ ਸੀ ਵੀ ਮਰਨਾ ਤੈਅ ਆ, ਉੱਥੇ ਗੱਡੀ ਨਾਲ ਵੱਜ ਕੇ ਆਂਦਾ ਮੈਂ ਮਰ ਗਿਆ ਤੇ ਉਹ ਕਿਹੜਾ ਮੁੱਲ ਵਾ, ਸੱਚ ਬੋਲਦੇ ਮਰਾਂਗਾ ਤੇ ਦੁਨੀਆ ਯਾਦ ਕਰੇਗੀ। ਅੱਜ ਦੁਨੀਆ ਯਾਦ ਕਰਨ ਡਈ ਆ। ਬੇਸ਼ੱਕ ਸੋਸ਼ਲ ਮੀਡੀਆ ਤੇ ਇਹਨਾਂ ਨੇ ਟਾਈਟਲ ਵੱਡੇ ਵੱਡੇ ਲਿਖ ਕੇ ਲੇਖ ਲਿਖ ਦਿੰਦੇ ਆ, ਇਹ ਗਦਾਰ ਵਾ ਜੀ, ਇਹਨੇ ਆਹ ਕੀਤਾ ਜੀ, ਇਹਦੇ ਪਿੰਡ ਦਾ ਰੌਲਾ ਸੀ। ਜੇ ਤੁਹਾਡੇ ਕੋਲੋਂ ਸੱਚ ਦਾ ਸਾਹਮਣਾ ਨਹੀਂ ਹੁੰਦਾ, ਤੁਹਾਨੂੰ 20 ਵਾਰੀ ਤੇ ਕਹਿ ਚੁੱਕੇ ਆ ਵੀ ਤੁਸੀਂ ਅਕਾਲ ਤਖਤ ਸਾਹਿਬ ਆ ਕੇ ਤੇ ਗੁਰੂ ਦੀ ਹਜ਼ੂਰੀ ਦੇ ਵਿੱਚ ਇੰਨੀ ਗੱਲ ਕਹਿ ਦਿਓ ਵੀ ਆਪਾਂ ਕਿਸੇ ਦਾ ਨੁਕਸਾਨ ਨਹੀਂ ਕੀਤਾ, ਫਿਰ ਤੁਹਾਡੇ ਤੇ ਕੋਈ ਉਂਗਲ ਵੀ ਨਹੀਂ ਚੁੱਕੇਗਾ। ਤੁਸੀਂ ਸੋਸ਼ਲ ਮੀਡੀਆ ਤੇ ਵੱਡੇ ਵੱਡੇ ਲੇਖ ਲਿਖ ਕੇ ਤੁਹਾਨੂੰ ਕੀ ਲੱਗਦਾ ਤੁਸੀਂ ਸੋਸ਼ਲ ਮੀਡੀਆ ਦੀ ਇਹ ਗਹਿ ਗੰਦੀ ਲੜਾਈ ਤੋਂ ਸਾਨੂੰ ਡਰਾ ਲੋਗੇ? ਤੁਹਾਨੂੰ ਕੀ ਲੱਗਦਾ ਇਹ ਭੈੜੀਆਂ ਜਿਹੜੀਆਂ ਫੋਟੋਆਂ ਐਡਿਟ ਕਰ ਕਰਕੇ ਤੁਸੀਂ ਸਾਨੂੰ ਦਬਾ ਲੋਗੇ, ਤੁਸੀਂ ਸਾਨੂੰ ਡਰਾ ਲੋਗੇ? ਹਰਗਿਜ਼ ਨਹੀਂ। ਇਹ ਅੱਜ ਦਾ ਨਹੀਂ ਹੁੰਦਾ। ਤੁਸੀਂ ਜਿੰਨੀ ਮਰਜ਼ੀ ਕਿਰਦਾਰ ਕੁਸ਼ੀ ਕਰ ਲਓ, ਜਿੰਨਾ ਜਿੰਨਾ ਤੁਸੀਂ ਸਾਡੇ ਪਰ ਵੱਢਣ ਦੀ ਕੋਸ਼ਿਸ਼ ਕਰੋਗੇ, ਜਿੰਨਾ ਜਿੰਨਾ ਸਾਨੂੰ ਕੁਤਰਨ ਦੀ ਕੋਸ਼ਿਸ਼ ਕਰੋਗੇ, ਸਾਨੂੰ ਵੱਢਣ ਦੀ ਕੋਸ਼ਿਸ਼ ਕਰੋਗੇ, ਓਨਾ ਓਨਾ ਹੀ ਇੱਥੇ ਗੁਰਪ੍ਰੀਤ ਹਰੀਨੋ ਵਰਗੇ ਪੈਦਾ ਹੋਣੇ ਆ, ਹੋਣੇ ਆ, ਹੋਣੇ ਆ। ਤੇ ਸੱਚ ਕਦੇ ਵੀ ਛੁਪਣਾ ਨਹੀਂ ਜੀ। ਸੱਚ ਪਿਆਰਿਓ ਕਦੇ ਵੀ ਨਹੀਂ ਜੀ ਛੁਪਣਾ। ਫੈਸਲਾ ਤੁਹਾਡੇ ਹੱਥ ਆ, ਗੁਰੂ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ ਆ। ਜੇ ਕਿਤੇ ਮੈਂ ਕੋਈ ਸ਼ਾਨ ਦੇ ਗਲਤ ਬੋਲਿਆ ਹੋਵਾਂ, ਜੇ ਮੈਂ ਝੂਠ ਬੋਲਿਆ ਹੋਵਾਂ, ਤੇ ਗੁਰੂ ਸਾਹਿਬ ਫਿਰ ਇੱਥੇ ਹਾਜ਼ਰ ਨਾਜ਼ਰ ਜਾਣਦੇ ਆ ਵੀ ਗੁਰੂ ਦੀ ਕਚਹਿਰੀ ਜਿਹਦੇ ਵਿੱਚ ਜਿਹੜਾ ਝੂਠ ਬੋਲਦਾ ਵਾ ਤੇ ਉਹਦਾ ਫਿਰ ਕੀ ਹਸ਼ਰ ਹੁੰਦਾ ਵਾ। ਸਤਿਗੁਰ ਸੱਚੇ ਪਿਤਾ ਸਾਰਾ ਕੁਝ ਜਾਣਦੇ ਆ। ਸੋ ਮੇਰੀਆਂ ਇਹੋ ਬੇਨਤੀਆਂ ਆ ਵੀ ਬਾਈ ਗੁਰਪ੍ਰੀਤ ਸਿੰਘ ਹਰੀ ਨੂੰ ਘੱਟੋ ਘੱਟ ਆਪਾਂ ਆਪਣੇ ਹਿਰਦਿਆਂ ਦੇ ਵਿੱਚ ਤੇ ਆਪਾਂ ਆਪਣੀ ਕੋਮਲ ਰੂਪੀ ਆਪਾਂ ਰੂਹਾਂ ਦੇ ਵਿੱਚ ਉਹਨੂੰ ਯਾਦ ਰੱਖੀਏ, ਉਹਨੂੰ ਆਪਾਂ ਜਿਉਂਦੇ ਰੱਖਣਾ ਆ। ਬੇਸ਼ੱਕ ਇਹਨਾਂ ਜ਼ਾਲਮਾਂ ਨੇ ਮਾਰ ਦਿੱਤਾ ਆ, ਪਰ ਆਪਾਂ ਗੁਰਪ੍ਰੀਤ ਨੂੰ ਮਰਨ ਨਹੀਂ ਦੇਣਾ। ਸਾਡੇ ਲਈ ਗੁਰਪ੍ਰੀਤ ਅਜੇ ਵੀ ਜਿਉਂਦਾ ਵਾ। ਹਰ ਸਾਲ ਉਹਦੀ ਏਦਾਂ ਹੀ ਮਨਾਈ ਜਾਊਗੀ ਯਾਦ ਦੇ ਵਿੱਚ, ਆਪਾਂ ਉਹਨੂੰ ਮਰਨ ਨਹੀਂ ਦੇਵਾਂਗੇ। ਉਹਦਾ ਬੱਚਾ ਵਾ ਉਹ, ਤੁਹਾਨੂੰ ਸ਼ਰਮ ਨਹੀਂ ਆਈ ਰਤਾ ਪਰ ਵੀ? ਤੁਹਾਡਾ ਇੱਕ ਵਾਰੀ ਵੀ ਹਿਰਦਾ ਨਹੀਂ ਮਰੁੰਦ ਰਿਹਾ। ਉਹਦਾ 7-8 ਸਾਲ ਦਾ ਬੱਚਾ ਵੇਖ ਕੇ, ਉਹਦੀ ਬਜ਼ੁਰਗ ਮਾਤਾ ਵੇਖ ਕੇ, ਉਹਦੇ ਬੁੱਢੇ ਮਾਪੇ ਵੇਖ ਕੇ ਤੁਹਾਨੂੰ ਮਾਸਾ ਵੀ ਭੈ ਨਹੀਂ ਆਇਆ ਰੱਬ ਦਾ? ਤੁਹਾਨੂੰ ਮੌਤ ਨਹੀਂ ਆਉਣੀ। ਉਹ ਮੌਤ ਹਰ ਇੱਕ ਨੂੰ, ਮੌਤ ਦਾ ਜਾਲ ਹਰ ਇੱਕ ਤੇ ਪੈਣਾ ਵਾ। ਮੌਤ ਤੋਂ ਕੋਈ ਵੀ ਨਹੀਂ ਜੇ ਬਚ ਸਕਿਆ, ਹਰ ਇੱਕ ਨੂੰ ਆਉਣੀ ਗੇ। ਪਰ ਭੈ ਕਾਹੂ ਕੋ ਦੇਤ ਨਹਿ ਪੈ ਮਾਨ ਧਿਆਨ। ਜਿੰਨੇ ਮਰਜੀ ਡਰਾਵੇ ਧਮਕਾ ਲਓ, ਕਿਰਦਾਰ ਕੁਸ਼ੀ ਕਰ ਲਓ, ਬਦਨਾਮ ਕਰ ਲਓ, ਜਿੰਨਾ ਮਰਜੀ ਕ੍ਰਿਟੀਸਾਈਜ਼ ਕਰ ਲਓ, ਜੋ ਮਰਜੀ ਕਰ ਲਓ, ਤੁਹਾਡਾ ਸਾਰਾ ਤੰਤਰ ਫੇਲ ਹੋ ਜਾਣਾ ਜੇ ਤੁਸੀਂ 3 ਸਾਲਾਂ ਦੇ ਵਿੱਚ ਸਾਨੂੰ ਨਹੀਂ ਦਬਾ ਸਕੇ, ਗਾਂਹ ਵੀ ਨਹੀਂ ਜੇ ਦਬਾਇਆ ਜਾਣਾ। ਸੋ ਸੱਚੇ ਪਾਤਸ਼ਾਹ ਦਾ ਜਿੰਨਾ ਤੱਕ ਸਿਰ ਦੇ ਉੱਤੇ ਹੱਥ ਵਾ। ਸੋ ਭਰਾਓ, ਮੈਂ ਉਹ ਬੇਨਤੀ ਕਰਨੀ ਚਾਹੁੰਦਾ, ਪਤਾ ਨਹੀਂ ਕਿੰਨੀਆਂ ਮਾਵਾਂ ਦੇ ਕਈ ਕਈ ਜਵਾਨ ਗੱਭਰੂ ਇਸ ਤੁਰਦੇ ਇਸ ਗੰਦੀ ਰਾਜਨੀਤੀ ਦੀ ਖੇਡ, ਇਸ ਭੈੜੇ ਜ਼ਾਲਮਾਂ ਦੀ ਖੇਡ 'ਚ। ਕੱਲ ਅੱਜ ਗੁਰਪ੍ਰੀਤ ਗਿਆ ਦੁਨੀਆ ਤੋਂ, ਕੱਲ ਨੂੰ ਕੋਈ ਹੋਰ ਮਰ ਜਾਏਗਾ, ਕੱਲ ਨੂੰ ਕੀ ਪਤਾ ਸਾਡੀ ਵਾਰੀ ਆ ਜਾਣੀ ਆ। ਅੱਜ ਆਪਾਂ ਬੋਲਦੇ ਪਏ ਆ, ਕੱਲ ਨੂੰ ਕੀ ਪਤਾ ਤੁਹਾਨੂੰ ਸਾਡੀਆਂ ਬਰਸੀਆਂ ਤੇ ਆਉਣਾ ਪਵੇ। ਸੋ ਇਸ ਤੋਂ ਪਹਿਲਾਂ ਹੀ ਕਿਤੇ ਆਪਣੇ ਆਪ ਨੂੰ ਆਪਾਂ ਜਗਾ ਲਈਏ ਤੇ ਆਪਾਂ ਗੁਰੂ ਗ੍ਰੰਥ ਸਾਹਿਬ ਅੱਗੇ ਕਿਤੇ ਪੰਥ ਨੂੰ ਇਕਜੁੱਟਤਾ ਕਿਤੇ ਕਰੀਏ, ਪੰਥ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰੀਏ। ਆਪਾਂ ਕਹਿੰਦੇ ਬਹੁਤ ਆ ਪੰਥ ਨੂੰ ਇਕੱਠੇ ਕਰਨਾ ਵਾ, ਪਰ ਜਿੰਨਾ ਤੱਕ ਆਪਣੇ ਅੰਦਰ ਦੀ ਆਪਣੀ ਈਰਖਾ ਨਹੀਂ ਨਾ ਆਪਾਂ ਛੱਡਦੇ, ਆਪਾਂ ਓਨਾ ਤੱਕ ਪੰਥ ਇਕੱਠਾ ਨਹੀਂ ਹੋਣਾ। ਸੋ ਗੁਰਸਿੱਖੀ ਬੜੀ ਅਮੋਲਕ ਚੀਜ਼ ਆ। ਮੈਂ ਤੇ ਇਹ ਗੱਲ ਕਹਿਣਾ ਵਾਂ ਵੀ ਇਹਦੇ ਨਾਲੋਂ ਚੰਗਾ ਵੀ ਤੁਸੀਂ ਨਾ ਅੰਮ੍ਰਿਤ ਪਾਣ ਕਰੋ, ਨਾ ਬਾਣਾ ਪਾਓ ਜੇ ਤੁਸੀਂ ਨਹੀਂ ਜੇ ਸਾਂਭਦੇ। ਜੇ ਤੁਸੀਂ ਬਾਣਾ ਪਾ ਕੇ ਗੁਰੂ ਨੂੰ ਤੇ ਪੰਥ ਨੂੰ ਤੇ ਕੌਮ ਨੂੰ ਬਦਨਾਮ ਕਰਨਾ ਆ, ਫਿਰ ਸਾਨੂੰ ਇਦਾਂ ਦੇ ਆਗੂ ਤੇ ਲੀਡਰ ਨਹੀਂ ਜੇ ਚਾਹੀਦੇ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ, ਸੱਚੇ ਪਿਤਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅਸ਼ੀਰਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਆਪ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਦੀਦਾਰ ਕਰਦੇ ਫਿਰਦੇ ਆ। ਜੋ ਕੁਝ ਵੀ ਬੋਲਿਆ ਗਿਆ, ਪਤਾ ਨਹੀਂ ਰੱਬ ਨੇ ਕੀ ਬੁਲਾ ਛੱਡਿਆ। ਸੋ ਇੱਥੇ ਹੀ ਫਤਿਹ ਦੀ ਸਾਂਝ ਪਾਉਂਦੇ ਆ। ਆਪ ਜੀ ਅਰਦਾਸ ਬੇਨਤੀ ਕਰਿਓ, ਜਿਤਨੇ ਵੀ ਸਾਡੇ ਸਵਾਸ ਆ, ਕੌਮ ਤੇ ਪੰਥ ਪ੍ਰਤੀ ਵਫਾਦਾਰ ਹੋਈਏ, ਕਦੇ ਵਿਕੀਏ ਨਾ, ਡਰੀਏ ਨਾ, ਕਦੇ ਵੀ ਜ਼ਾਲਮ ਹਕੂਮਤ ਜਾਂ ਕੋਈ ਵੀ ਡੋਗਰਿਆਂ ਤੋਂ ਡਰੀਏ ਨਾ, ਸੱਚ ਬੋਲਣ ਦੀ ਮਹਾਰਾਜ ਜੁਰਤ ਬਖਸ਼ਦਾ ਰਵੇ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਇੱਕ ਬਾਈ ਗੁਰਪ੍ਰੀਤ ਦੀ ਉਹਦੇ ਰੂਹ ਦੇ ਯਾਦ ਦੇ ਵਿੱਚ ਮੈਂ ਹਾਜ਼ਰੀ ਲਾਉਣੀ ਚਾਹੁੰਦਾ ਵਾਂ, ਗੱਜ ਕੇ ਫਤਿਹ।